ਹਾਂਜੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ Guru Nanak Dev Ji ਨੇ Bhai Mardana ji ਦਾ ਮਰ ਜਾਣਾ ਨਾਂ ਬਦਲ ਕੇ ਮਰਦਾਨਾ ਰੱਖ ਦਿੱਤਾ ਸੀ। ਪਰ ਜੋ ਦੂਜੇ ਇਤਿਹਾਸਕਾਰ ਹਨ, ਉਹਨਾਂ ਦੀ ਇੱਥੇ ਇੱਕ ਵੱਖ ਰਾਏ ਹੈ। ਉਹਨਾਂ ਨੇ ਲਿਖਿਆ ਹੈ ਕਿ Bhai Mardana ji ਦਾ ਜੋ ਬਚਪਨ ਦਾ ਨਾਂ ਸੀ ਉਹ ਸੀ ਦਾਨਾ ਅਤੇ ਉਸ ਨਾਲ ਧੰਨ Guru Nanak Dev Ji ਨੇ ਐਡ ਕਰ ਦਿੱਤਾ ਸੀ ਮਰਦ। ਮਰਦ ਦਾ ਅਰਥ ਸੀ ਫਾਰਸੀ ਭਾਸ਼ਾ ਵਿੱਚ ਸੂਰਮਾ। ਹੁਣ ਜਿਸ ਨੂੰ ਧੰਨ Guru Nanak Dev Ji ਨੇ ਸੂਰਮਾ ਕਿਹਾ ਹੋਵੇ, ਉਹਨਾਂ ਬਾਰੇ ਅਜਿਹਾ ਕੁਛ ਲਿਖਿਆ ਜਾਵੇ, ਇਹ ਕੁਝ ਮੈਚ ਨਹੀਂ ਸੀ ਕਰਦਾ, ਇਹ ਮੇਲ ਨਹੀਂ ਸੀ ਖਾਂਦਾ। ਅਤੇ ਧੰਨ Guru Nanak Dev Ji ਨੇ ਉਹਨਾਂ ਨੂੰ ਕਿਹਾ ਸੀ, ਤੁਸੀਂ ਸਾਡੇ ਨਾਲ ਚੱਲੋਗੇ ਉਦਾਸੀਆਂ ਦੇ ਸਮੇਂ ਤੇ ਸਿੱਖੀ ਦੇ ਪ੍ਰਚਾਰਕ ਸਮਿਆਂ ਵਿੱਚ। ਅਜਿਹੀਆਂ ਕੀ ਖਾਸ ਗੱਲਾਂ ਸਨ Bhai Mardana ji ਵਿੱਚ ਜੋ ਧੰਨ Guru Nanak Dev Ji ਨੇ ਉਹਨਾਂ ਨੂੰ ਆਪਣੇ ਨਾਲ ਰੱਖਣ ਦੀ ਗੱਲ ਕੀਤੀ ਸੀ? Bhai Mardana ji ਦਾ ਸਾਰਾ ਇਤਿਹਾਸ ਚੱਕ ਕੇ ਦੇਖਿਆ ਜਾਵੇ ਤਾਂ ਆਪਾਂ ਨੂੰ ਸਿਰਫ ਇੰਨਾ ਪਤਾ ਹੈ ਕਿ ਉਹਨਾਂ ਦੇ ਨਾਂ ਨਾਲ ਮਿਰਾਸੀ ਲੱਗਿਆ ਹੁੰਦਾ ਹੈ। ਮਰਾਸੀ ਸ਼ਬਦ ਨਹੀਂ ਹੈ ਬਲਕਿ ਮਿਰਾਸੀ ਹੈ। ਮਿਰਾਸੀ ਸ਼ਬਦ ਦਾ ਅਰਥ ਸੀ ਪੁਰਖਿਆਂ ਤੋਂ ਮਿਲੀ ਹੋਈ ਜਾਇਦਾਦ। ਇਹ ਅਰਬੀ ਭਾਸ਼ਾ ਦਾ ਇੱਕ ਸ਼ਬਦ ਸੀ। ਤੇ ਜੇ ਮਰਾਸੀ ਭਾਈਚਾਰੇ ਦਾ ਇਤਿਹਾਸ ਚੱਕ ਕੇ ਦੇਖਿਆ ਜਾਵੇ ਤਾਂ ਉਹਨਾਂ ਦਾ ਕੰਮ ਹੁੰਦਾ ਸੀ ਵੱਡੇ ਵੱਡੇ ਖਾਨਦਾਨਾਂ ਦੀਆਂ ਪੀੜ੍ਹੀ ਦਰ ਪੀੜ੍ਹੀ ਕੁਰਸੀਨਾਮੇ ਦਾ ਹਿਸਾਬ ਕਿਤਾਬ ਰੱਖਿਆ ਕਰਦੇ ਸਨ। ਤੇ ਉਹ ਕੁਰਸੀਨਾਮੇ ਉਹ ਅਲੱਗ-ਅਲੱਗ ਜਦੋਂ ਖਾਨਦਾਨ ਅੱਗੇ ਤੁਰਦਾ ਸੀ, ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਨੂੰ ਉੱਚੀ ਉੱਚੀ ਹੇਕਾਂ ਲਾ ਕੇ ਉਹਨਾਂ ਦੇ ਪੁਰਖਿਆਂ ਬਾਰੇ ਗਾ ਕੇ ਸੁਣਾਇਆ ਕਰਦੇ ਸਨ, ਜੋ ਆਪਾਂ ਆਮ ਪਿੰਡਾਂ ਵਿੱਚ ਵੀ ਦੇਖਦੇ ਹੁੰਦੇ ਹਾਂ ਜਦੋਂ ਮਰਾਸੀ ਆਉਂਦੇ ਹੁੰਦੇ ਸਨ। ਮਰਾਸੀ ਭਾਈਚਾਰਾ ਜ਼ਮੀਨਾਂ ਦੀ ਤਕਸੀਮ ਵੀ ਕਰਿਆ ਕਰਦਾ ਸੀ ਤੇ ਇਸ ਤਕਸੀਮ ਕਰਨ ਨੂੰ ਵੀ ਮਿਰਾਸ ਲਿਖਿਆ ਗਿਆ ਹੈ ਇਤਿਹਾਸ ਵਿੱਚ। ਇਹ ਜੋ ਇਹ ਮਿਰਾਸ ਸ਼ਬਦ ਸੀ, ਇਹ ਵੀ ਮਰਾਸੀ ਭਾਈਚਾਰੇ ਨਾਲ ਹੀ ਸੰਬੰਧਿਤ ਸੀ। ਤੇ ਜਿਨ੍ਹਾਂ ਖਾਨਦਾਨਾਂ ਨੇ ਇਹ ਮਰਾਸੀ ਭਾਈਚਾਰਿਆਂ ਨੂੰ ਰੱਖਿਆ ਹੁੰਦਾ ਸੀ, ਜਦੋਂ ਉਹਨਾਂ ਦੇ ਘਰੇ ਕੋਈ ਜਸ਼ਨ ਹੁੰਦਾ ਸੀ, ਕੋਈ ਤਿਉਹਾਰ ਹੁੰਦਾ ਸੀ, ਤਾਂ ਜੋ ਮਹਿਮਾਨ ਆਇਆ ਕਰਦੇ ਸਨ ਉਹਨਾਂ ਦੀ ਦੇਖਭਾਲ ਵਿੱਚ ਇਹਨਾਂ ਨੂੰ ਲਗਾਇਆ ਜਾਂਦਾ ਸੀ। ਇਹਨਾਂ ਮਰਾਸੀ ਭਾਈਚਾਰੇ ਦਾ ਉਹ ਖਾਨਦਾਨਾਂ ਦੇ ਰਿਸ਼ਤੇਦਾਰਾਂ ਨਾਲ ਵੀ ਇੱਕ ਖਾਸ ਲਗਾਓ ਹੋ ਗਿਆ ਸੀ, ਜਾਂ ਕਹਿ ਸਕਦੇ ਹਾਂ ਉਹਨਾਂ ਨਾਲ ਵੀ ਇੱਕ ਰਿਸ਼ਤਾ ਬਣ ਗਿਆ ਸੀ। ਤੇ ਫਿਰ ਇਹ ਖਾਨਦਾਨ ਵਾਲੇ ਇੱਕ ਹੋਰ ਗੱਲ ਐਡ ਕਰ ਦਿੱਤੀ ਸੀ, ਉਹ ਇਹਨਾਂ ਨੂੰ ਜਦੋਂ ਕੋਈ ਆਪਣੇ ਖਾਨਦਾਨ ਵਿੱਚ ਫੰਕਸ਼ਨ ਹੁੰਦਾ ਸੀ ਤਾਂ ਇਹਨਾਂ ਦੇ ਹੱਥ ਸੱਦਾ ਭੇਜਦੇ ਸਨ ਆਪਣੀਆਂ ਸ਼ਕੀਰੀਆਂ ਦੇ ਵਿੱਚ, ਕਿਉਂਕਿ ਇਹ ਸਾਰਿਆਂ ਨੂੰ ਜਾਣਦੇ ਸਨ ਤੇ ਉਦੋਂ ਜਾਣ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਸੀ, ਕਿਉਂਕਿ ਰਿਸ਼ਤੇਦਾਰੀਆਂ ਜਾਂ ਸਕੀਰੀਆਂ ਕਹਿ ਲਈਏ ਬਹੁਤ ਜ਼ਿਆਦਾ ਦੂਰ ਹੁੰਦੀਆਂ ਸਨ। ਤੇ ਇਹਨਾਂ ਆਉਣ ਜਾਣ ਦੇ ਕਰਕੇ ਹੀ ਇਹ ਰਾਹਾਂ ਦੇ ਵੀ ਭੇਤੀ ਹੋ ਗਏ ਸਨ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਕਿੱਥੇ ਕੋਈ ਜੰਗਲੀ ਜਾਨਵਰ ਹੈ ਜਾਂ ਕੋਈ ਲੁੱਟਮਾਰ ਹੁੰਦੀ ਹੈ। ਹੌਲੀ ਹੌਲੀ ਇਹਨਾਂ ਵਿੱਚ ਬਹਾਦਰੀ ਵੀ ਆਉਣੀ ਸ਼ੁਰੂ ਹੋ ਗਈ ਸੀ। ਤੇ ਇਹ ਖਾਸ ਗੁਣ ਜੋ ਵੱਡੇ ਵੱਡੇ ਸਫ਼ਰਾਂ ਨੂੰ ਤੈਅ ਕਰਨ ਦਾ ਸੀ, ਇਹ ਵੀ ਇਹਨਾਂ ਨੂੰ ਖਾਨਦਾਨੀ ਹੀ ਮਿਲਿਆ ਸੀ। ਤੇ Bhai Mardana ji ਧੰਨ Guru Nanak Dev Ji ਨਾਲ ਜਦੋਂ ਉਦਾਸੀਆਂ ਕਰ ਰਹੇ ਸਨ ਤਾਂ ਧੰਨ Guru Nanak Dev Ji ਨੇ ਬਹੁਤ ਲੰਮਾ ਸਫ਼ਰ ਤੈਅ ਕੀਤਾ ਸੀ। ਇਸ ਕਰਕੇ ਉਹ Bhai Mardana ji ਦਾ ਇਹ ਗੁਣ Guru Nanak Dev Ji ਦੇ ਬਹੁਤ ਜ਼ਿਆਦਾ ਕੰਮ ਆਇਆ ਸੀ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।